ਜਾਂਦੀ ਆ, ਸਾਨੂੰ ਸਹੂਲਤ ਸਰਟੀਫਿਕੇਟ ਦਿੱਤਾ ਜਾਂਦਾ ਆ। ਇੱਕ ਮੇਰੇ ਪਿੰਡ ਦੀ, ਦਰਾਲੀ ਪਿੰਡ ਦੀ ਖੰਨੇ ਰਜਿਸਟਰੀ ਹੋਈ ਹੈ, ਉੱਥੇ ਉਹਨਾਂ ਨੇ ਸਹੂਲਤ ਸਰਟੀਫਿਕੇਟ ਮੰਨਿਆ ਨਹੀਂ ਹੈ। ਆਹ ਪੁੱਡਾ ਦਫ਼ਤਰ ਵਾਲੇ ਸੁਣ ਲੈਣ, ਜੇ ਇਹਨਾਂ ਦੀ ਆਵਾਜ਼ ਹੈਗੀ, ਇੱਥੇ ਆ ਕੇ ਸੁਣ ਲੈਣ ਕਿ ਉਹਨਾਂ 5.5 ਲੱਖ ਜ਼ਿਮੀਂਦਾਰ ਦਾ ਕਿਉਂ ਲੱਗਿਆ। ਇਹ ਸਹੂਲਤ ਸਰਟੀਫਿਕੇਟ ਦੀ ਮਿਆਦ ਹੁੰਦੀ ਆ 2 ਸਾਲ। ਉਹ ਸਹੂਲਤ ਸਰਟੀਫਿਕੇਟ ਦੀ ਮਿਆਦ ਵੀ ਹੈਗੀ ਆ ਤੇ ਉਹਦੇ ਅਗੇਂਸਟ ਇਹਨਾਂ ਨੇ ਉਸ ਕਿਸਾਨ ਤੋਂ ਐਟ ਏ ਟਾਈਮ 5.5 ਲੱਖ ਰੁਪਏ ਜਮ੍ਹਾਂ ਕਰਵਾਇਆ। ਉਹ ਕਹਿੰਦੇ ਵੀ ਸਾਡੇ ਕੋਲ ਕੋਈ ਆਪਸ਼ਨ ਨਹੀਂ ਹੈ ਕਿ ਤੁਹਾਨੂੰ ਅੱਗੇ ਰਜਿਸਟਰੀ ਫ੍ਰੀ ਹੋਏ। ਨੰਬਰ 3 ਤੇ ਆ ਇਹਨਾਂ ਨੇ ਤੋਂ ਕਿਸਾਨ ਵੀਰੋ, ਆਪਾਂ ਜਿਹੜੀ ਨਵੀਂ ਲੈਂਡ ਪੂਲਿੰਗ ਹੈ ਉਹਦੇ ਬਾਰੇ ਗੱਲ ਕਰ ਰਹੇ ਹਾਂ ਤੇ ਮੈਂ ਤੁਹਾਨੂੰ ਉਸ ਤੋਂ ਪਹਿਲਾਂ ਦੀ ਗੱਲ ਕਰਦਾ ਜੋ ਸਾਡੇ ਨਾਲ ਬੀਤੀ ਹੈ। ਆ ਮੇਰੇ ਕੋਲ ਪੇਪਰ ਨੇ, ਸਾਡੇ ਪਿੰਡਾਂ ਦੀਆਂ ਜ਼ਮੀਨਾਂ 14 ਸਾਲ ਪਹਿਲਾਂ ਆਈਆਂ ਸੀ। ਔਸਟੀ ਕੋਟੇ ਦੇ ਪਲਾਟ ਸਾਨੂੰ ਹੁਣ ਤੱਕ ਨਹੀਂ ਮਿਲੇ। ਉਸ ਤੋਂ ਨੰਬਰ 1। ਨੰਬਰ 2, ਇਹ ਜਦੋਂ ਇੱਥੋਂ ਜ਼ਮੀਨ ਅਕਵਾਇਰ ਹੋ ਜਾਂਦੀ ਆ, ਸਾਨੂੰ ਸਹੂਲਤ ਸਰਟੀਫਿਕੇਟ ਦਿੱਤਾ ਜਾਂਦਾ ਆ। ਇੱਕ ਮੇਰੇ ਪਿੰਡ ਦੀ, ਦਰਾਲੀ ਪਿੰਡ ਦੀ ਖੰਨੇ ਰਜਿਸਟਰੀ ਹੋਈ ਹੈ, ਉੱਥੇ ਉਹਨਾਂ ਨੇ ਸਹੂਲਤ ਸਰਟੀਫਿਕੇਟ ਮੰਨਿਆ ਨਹੀਂ ਹੈ। ਆਹ ਪੁੱਡਾ ਦਫ਼ਤਰ ਵਾਲੇ ਸੁਣ ਲੈਣ, ਜੇ ਇਹਨਾਂ ਦੀ ਆਵਾਜ਼ ਹੈਗੀ, ਇੱਥੇ ਆ ਕੇ ਸੁਣ ਲੈਣ ਕਿ ਉਹਨਾਂ 5.5 ਲੱਖ ਜ਼ਿਮੀਂਦਾਰ ਦਾ ਕਿਉਂ ਲੱਗਿਆ। ਇਹ ਸਹੂਲਤ ਸਰਟੀਫਿਕੇਟ ਦੀ ਮਿਆਦ ਹੁੰਦੀ ਆ 2 ਸਾਲ। ਉਹ ਸਹੂਲਤ ਸਰਟੀਫਿਕੇਟ ਦੀ ਮਿਆਦ ਵੀ ਹੈਗੀ ਆ ਤੇ ਉਹਦੇ ਅਗੇਂਸਟ ਇਹਨਾਂ ਨੇ ਉਸ ਕਿਸਾਨ ਤੋਂ ਐਟ ਏ ਟਾਈਮ 5.5 ਲੱਖ ਰੁਪਏ ਜਮ੍ਹਾਂ ਕਰਵਾਇਆ। ਉਹ ਕਹਿੰਦੇ ਵੀ ਸਾਡੇ ਕੋਲ ਕੋਈ ਆਪਸ਼ਨ ਨਹੀਂ ਹੈ ਕਿ ਤੁਹਾਨੂੰ ਅੱਗੇ ਰਜਿਸਟਰੀ ਫ੍ਰੀ ਹੋਏ। ਨੰਬਰ 3 ਤੇ ਆ ਇਹਨਾਂ ਨੇ ਇਹ ਕਰਤਾ ਵੀ ਜੇ ਇੱਥੇ ਕਿਸੇ ਕਿਸਾਨ ਦੀ ਟਿਊਬਵੈੱਲ ਕਨੈਕਸ਼ਨ ਬੰਦ ਹੁੰਦਾ, ਇਹ ਕਹਿੰਦਾ ਪੀਸੀਪੀਐਲ ਕਹਿੰਦਾ 1 ਮਹੀਨੇ 'ਚ ਅੱਗੇ ਸ਼ਿਫਟ ਕਰਾਓ। 3 ਮਹੀਨੇ ਤਾਂ ਸਾਨੂੰ ਰਜਿਸਟਰੀ ਲੈ ਤੇਰਾ ਆਪਾਂ ਨੂੰ ਰਜਿਸਟਰੀ ਕਰਾ ਕੇ ਜ਼ਮੀਨ ਨਾਂ ਕਰਾਉਣ ਨੂੰ ਲੱਗ ਜਾਂਦੇ ਆ। ਤੇ ਉਸ ਤੋਂ ਬਾਅਦ ਜਿਹੜਾ ਤੁਹਾਨੂੰ ਕਹਿੰਦੇ ਆ ਵੀ ਆ 1 ਲੱਖ ਰੁਪਿਆ ਦਓਗੇ। ਆ 35 ਸੈਕਟਰ ਦੀ ਮੀਟਿੰਗ ਸੀ, ਮੈਂ ਉਹਦੇ ਵਿੱਚ ਸੀ ਸ਼ਾਮਲ ਹੋਇਆ ਹੋਇਆ। ਇਹਨਾਂ ਨੇ ਸਾਨੂੰ ਉੱਥੇ ਬੋਲਣ ਤੱਕ ਦਾ ਸਮਾਂ ਨਹੀਂ ਦਿਆ ਸੀ ਨਾ। ਆਪਣੇ ਇਹਨਾਂ ਦੇ ਬੰਦੇ ਸੀ ਪਲਾਨਡ ਕਰੇ ਹੋਏ, ਉਹਨਾਂ ਨੇ ਸਿਰਫ ਕਿਆ ਗੱਲ ਕਹੀ, ਕਹਿੰਦੇ ਵੀ ਸਾਨੂੰ ਠੇਕਾ ਅਸੀਂ 50,000 ਦੀ ਬਜਾਏ ਅਸੀਂ 70 ਕਮਾ ਲੈਂਦੇ ਹਾਂ, 80 ਕਮਾ ਲੈਂਦੇ ਹਾਂ। ਤੇ ਉਹਨਾਂ ਨੂੰ ਇਹ ਕਹਿਤਾ, ਕਹਿੰਦਾ ਤੁਸੀਂ 1 ਲੱਖ ਰੁਪਿਆ ਚੱਕੋ। ਤੇ ਉਹ ਵੀ ਕਿੰਨੇ ਸਾਲ ਵਾਸਤੇ? 3 ਸਾਲ ਵਾਸਤੇ। 3 ਸਾਲ ਬਾਅਦ ਜ਼ਿਮੀਂਦਾਰ ਕੀ ਕਰੂਗਾ? ਉਹਦੇ ਵਾਸਤੇ ਉਹ ਜ਼ਮੀਨ ਵੀ ਗਈ। ਕਹਿੰਦੇ 1600 ਗਜ ਦਾ ਪਲਾਟ ਹੈ, 1600 ਗਜ ਦੇ ਪਲਾਟ 'ਚ ਖੇਤੀ ਕਰ ਲੂਗਾ? ਫਿਰ ਕਹਿੰਦੇ ਆ ਵੀ ਤੁਸੀਂ ਜ਼ਮੀਨ ਦੇਣੀ, ਜ਼ਮੀਨ ਨਹੀਂ ਦੇਣੀ, ਨਾ ਦਿਓ, ਤੁਹਾਡੀ ਮਰਜ਼ੀ ਹੈ। ਹੁਣ ਵਿੱਚ ਜ਼ਮੀਨ ਦੇਤੀ, ਵਿੱਚ ਨਾ ਦੇਈ, ਉਹ ਕਿਸ ਤਰ੍ਹਾਂ ਇਹ ਰੋਡ ਕੱਢਣਗੇ, ਕਿਸ ਤਰ੍ਹਾਂ ਇਹ ਸੀਵਰੇਜ ਪਾਉਣਗੇ? ਇਹ ਸ਼ਰੇਆਮ ਧੱਕਾ ਹੈ। ਇਹ ਪਾਲਿਸੀ ਜਦੋਂ ਤੱਕ ਇਹ ਰੱਦ ਨਹੀਂ ਕਰਦੇ, ਉਦੋਂ ਤੱਕ ਆਪਾਂ ਨੇ ਇਹਨਾਂ ਨੂੰ ਜ਼ਮੀਨਾਂ, 1 ਇੰਚ ਵੀ ਜ਼ਮੀਨ ਨਹੀਂ ਦੇਣੀ ਹੈ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ।